ਆਪਾਂ ਸਾਰੇ ਉੱਨੀ ਸੌ ਅਠੱਤਰ ਦੇ ਨਿਰੰਕਾਰੀ ਸਾਕੇ ਨੂੰ ਸੰਤ ਜਰਨੈਲ ਸਿੰਘ ਜੀ ਦੇ ਪੰਥਕ ਪਲੇਟਫਾਰਮ ਤੇ ਆਉਣ ਦਾ ਸਬੱਬ ਮੰਨਦੇ ਹਾਂ, ਪਰ ਬਹੁਤ ਘੱਟ ਜਾਣਿਆਂ ਨੂੰ ਪਤਾ ਕਿ ਉੱਨੀ ਸੌ ਅਠੱਤਰ ਦੀ ਟੱਕਰ ਸਿਖਰ ਸੀ। ਅਸਲ 'ਚ ਨਿਰੰਕਾਰੀ ਮਿਸ਼ਨ ਤੇ ਟਕਸਾਲ ਦਰਮਿਆਨ ਟਕਰਾਅ ਸਤੰਬਰ ਉੱਨੀ ਸੌ ਤਿਹੱਤਰ ਤੋਂ ਹੋਣਾ ਸ਼ੁਰੂ ਹੋ ਗਿਆ ਸੀ, ਜਦੋਂ ਨਿਰੰਕਾਰੀ ਮੁਖੀ ਨੇ ਚੌਂਕ ਮਹਿਤਾ, ਜਿਹੜਾ ਕਿ damdami_taksal ਦਾ ਹੈੱਡਕੁਆਟਰ ਸੀ, ਉੱਥੇ ਆਪਣਾ ਸਮਾਗਮ ਰੱਖ ਕੇ ਸਿੱਖ ਗੁਰੂਆਂ ਖਿਲਾਫ ਬਹੁਤ ਅਪਸ਼ਬਦ ਬੋਲੇ ਜਾਂ ਕਹਿ ਲਓ ਬਕਵਾਸ ਕੀਤੀ ਸੀ, ਜਿਸ ਦਾ ਉਸ ਸਮੇਂ ਦੇ ਤਤਕਾਲੀ ਟਕਸਾਲੀ ਮੁਖੀ ਸੰਤ ਕਰਤਾਰ ਸਿੰਘ ਜੀ ਨੇ ਗੰਭੀਰ ਨੋਟਿਸ ਲਿਆ ਤੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ, ਜਿਸ ਕਰਕੇ ਸਿੱਖਾਂ ਤੇ ਨਿਰੰਕਾਰੀਆਂ ਵਿਚਕਾਰ ਹਿੰਸਕ ਟਕਰਾਅ ਵਧਣ ਲੱਗ ਪਏ। ਉਸ ਸਮੇਂ ਗਿਆਨੀ ਜ਼ੈਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ ਤੇ ਉਹਨੇ ਇੰਦਰਾ ਗਾਂਧੀ ਦੇ ਕਹਿਣ ਤੇ ਸਗੋਂ ਸਿੱਖਾਂ ਨੂੰ ਗ੍ਰਿਫਤਾਰ ਕੀਤਾ, ਪਰ ਸੰਤ ਕਰਤਾਰ ਸਿੰਘ ਜੀ ਨੇ ਆਪਣੀ ਜਦੋਜਹਿਦ ਜਾਰੀ ਰੱਖੀ।